ਇਹ ਬਿੱਲ ਜਿਹੜਾ ਮੈਂ ਲਿਖਤੀ ਤੌਰ ਦੇ ਉੱਤੇ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਨੂੰ 2023 ਦੀ ਜਨਵਰੀ ਵਿੱਚ ਜਾ ਕੇ ਉਹਨੂੰ ਮਿਲ ਕੇ, ਮੇਰੇ ਨਾਲ ਜਿਹੜਾ ਸਾਡੇ ਲੀਡਰ ਆਫ ਆਪੋਜੀਸ਼ਨ ਆ ਪੰਜਾਬ ਦੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੂੰ ਮੈਂ ਨਾਲ ਲੈ ਕੇ ਗਿਆ। ਕੁਲਤਾਰ ਸਿੰਘ ਸੰਧਵਾਂ ਨੂੰ ਉਹਦੇ ਦਫ਼ਤਰ ਚੰਡੀਗੜ੍ਹ ਸੈਸ਼ਨ ਤੋਂ 2 ਮਹੀਨੇ ਪਹਿਲਾਂ, ਕਿਉਂਕਿ ਮਾਰਚ ਵਿੱਚ ਸੈਸ਼ਨ ਆਉਣਾ ਸੀਗਾ, ਮੈਂ ਉਹਨਾਂ ਨੂੰ ਜਾ ਕੇ ਮਿਲ ਕੇ ਪੂਰਾ ਇੱਕ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਜਿਹੜਾ ਉੱਥੋਂ ਦਾ ਟੈਨੈਂਸੀ ਐਕਟ ਕਹਿੰਦੇ ਨੂੰ, ਉਹਦੇ ਵਿੱਚ ਸੋਧ ਕਰਕੇ ਤੇ ਇਹ ਕਾਨੂੰਨ ਬਣਾਉਣਾ ਚਾਹੀਦਾ ਵਾ ਸਾਨੂੰ। ਪੰਜਾਬ ਜਿਹੜਾ ਹੈ, ਅਸੀਂ ਸਵਾਗਤ ਕਰਦੇ ਹਾਂ ਆਣ ਕੇ, ਜਿਹੜਾ ਮਰਜ਼ੀ ਆਵੇ। ਪੰਜਾਬ ਦਾ ਬੜਾ ਵੱਡਾ ਹਿਰਦੇ ਆ, ਬਹੁਤ ਵੱਡਾ ਹੀਆਂ ਵਾ। ਸਾਡੇ ਪੰਜਾਬ ਦੇ ਵਿੱਚ ਆਓ ਜੀ ਸਦਕੇ ਬਾਹਰੋਂ, ਪੈਸੇ ਕਮਾਓ, ਢਿੱਡ ਭਰੋ, ਨੌਕਰੀਆਂ ਕਰੋ, ਕੋਈ ਇਤਰਾਜ਼ ਨਹੀਂਗਾ। ਪਰੰਤੂ ਇੱਥੇ ਦਾ ਬਸ਼ਿੰਦਾ ਜੇ ਤੁਸੀਂ ਬਣੋਗੇ ਤੇ ਫਿਰ ਸਾਡੀ ਜਿਹੜੀ ਆਬਾਦੀ ਦਾ ਸੰਤੁਲਨ ਹੈ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਨੇ ਡੈਮੋਗ੍ਰਾਫਿਕ ਸਿਚੁਏਸ਼ਨ, ਉਹ ਇਹ ਇੰਨੀ ਤੇਜ਼ੀ ਨਾਲ ਬਦਲ ਰਹੀ ਆ ਕਿ ਪੰਜਾਬ ਜਿੱਥੇ ਸਿੱਖਾਂ ਦਾ ਇਕੱਲਿਆਂ ਦਾ ਇਕੱਲਾ ਇੱਕ ਹੀ ਸੂਬਾ ਜਿੱਥੇ ਅਸੀਂ ਬਹੁ ਗਿਣਤੀ ਦੇ ਵਿੱਚ ਬੈਠੇ ਆ, ਅਗਰ ਇਸੇ ਤਰੀਕੇ ਨਾਲ ਬਾਹਰੋਂ ਆਣ ਕੇ ਲੋਕੀ ਇੱਥੇ ਰਹਿੰਦੇ ਰਹੇ, ਮਾਲਕ ਬਣਦੇ ਰਹੇ, ਵੋਟਰ ਬਣਦੇ ਰਹੇ, ਉਹ ਦਿਨ ਦੂਰ ਨਹੀਂਗਾ, 10-15 ਸਾਲਾਂ ਨੂੰ ਆਪਾਂ ਆਪਣੇ ਘਰ ਵਿੱਚ ਘੱਟ ਗਿਣਤੀ 'ਚ ਹੋ ਜਾਵਾਂਗੇ। ਪ੍ਰਾਈਮ ਮਿਨਿਸਟਰ ਦੇ ਆਪਣੀ ਸਟੇਟ ਗੁਜਰਾਤ ਵਿੱਚ ਵੀ ਇਹ ਲਾਅ ਹੈਗਾ ਤੇ ਹੁਣ ਚੰਦ ਦਿਨ ਪਹਿਲਾਂ ਮੈਂ ਸੁਣ ਰਿਹਾ ਸੀਗਾ, ਉੱਤਰਾਖੰਡ ਦੇ ਮੁੱਖ ਮੰਤਰੀ ਨੇ ਇਸ ਨੂੰ ਵਿਧਾਨ ਸਭਾ ਦੇ ਵਿੱਚ ਇੰਟਰੋਡਿਊਸ ਕਰਨ ਦਾ ਵਾਅਦਾ ਕੀਤਾ। ਮੈਨੂੰ ਦੁੱਖ ਆ ਕਿ ਕੁਲਤਾਰ ਸਿੰਘ ਸੰਧਵਾਂ ਨੇ ਤੇ ਆਮ ਆਦਮੀ ਪਾਰਟੀ ਸਰਕਾਰ ਨੇ ਇਸ ਇੰਪੋਰਟੈਂਟ ਇਸ਼ੂ ਦੀ ਅਹਿਮੀਅਤ ਨਹੀਂ ਸਮਝੀ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D5 channel Punjabi ਤੇ ਮੈਂ ਬਲਵਿੰਦਰ ਸਿੰਘ। ਕਾਂਗਰਸ ਦੇ ਲੀਡਰ ਨੇ ਸੁਖਪਾਲ ਸਿੰਘ ਖਹਿਰਾ, ਜੋ ਕਿ ਕੁਝ ਦਿਨ ਪਹਿਲਾਂ ਹੀ ਜੇਲ੍ਹ ਚੋਂ ਬਾਹਰ ਆਏ ਨੇ, ਉਹਨਾਂ ਵੱਲੋਂ ਆਪਣੇ ਭੁਲੱਥ ਹਲਕੇ ਦੇ ਵਿੱਚ ਆਪਣੇ ਘਰੇ ਮੀਟਿੰਗ ਕੀਤੀ ਗਈ ਹੈ ਕਿਸਾਨਾਂ ਦੇ ਨਾਲ ਤੇ ਕਿਸਾਨਾਂ ਵੱਲੋਂ ਮੰਗ ਪੱਤਰ ਦਿੱਤਾ ਗਿਆ। ਉਹਨਾਂ ਕਿਹਾ ਕਿ ਕਿਸਾਨਾਂ ਦੀ ਪਹਿਲੀ ਮੰਗ ਹੈ ਕਿ ਬਾਹਰਲੇ ਜੋ ਗੈਰ ਪੰਜਾਬੀ ਨੇ ਉਹਨਾਂ ਨੂੰ ਪੰਜਾਬ ਦੇ ਵਿੱਚ ਖੇਤੀ ਲਈ ਜ਼ਮੀਨ ਨਾ ਦਿੱਤੀ ਜਾਵੇ।
ਇਹ ਬਿੱਲ ਜਿਹੜਾ ਮੈਂ ਲਿਖਤੀ ਤੌਰ ਦੇ ਉੱਤੇ ਪੰਜਾਬ ਦੇ ਵਿਧਾਨ ਸਭਾ ਦੇ ਸਪੀਕਰ ਨੂੰ 2023 ਦੀ ਜਨਵਰੀ ਵਿੱਚ ਜਾ ਕੇ ਉਹਨੂੰ ਮਿਲ ਕੇ, ਮੇਰੇ ਨਾਲ ਜਿਹੜਾ ਸਾਡੇ ਲੀਡਰ ਆਫ ਆਪੋਜੀਸ਼ਨ ਆ ਪੰਜਾਬ ਦੇ ਪ੍ਰਤਾਪ ਸਿੰਘ ਬਾਜਵਾ, ਉਹਨਾਂ ਨੂੰ ਮੈਂ ਨਾਲ ਲੈ ਕੇ ਗਿਆ। ਕੁਲਤਾਰ ਸਿੰਘ ਸੰਧਵਾਂ ਨੂੰ ਉਹਦੇ ਦਫ਼ਤਰ ਚੰਡੀਗੜ੍ਹ ਸੈਸ਼ਨ ਤੋਂ 2 ਮਹੀਨੇ ਪਹਿਲਾਂ, ਕਿਉਂਕਿ ਮਾਰਚ ਵਿੱਚ ਸੈਸ਼ਨ ਆਉਣਾ ਸੀਗਾ, ਮੈਂ ਉਹਨਾਂ ਨੂੰ ਜਾ ਕੇ ਮਿਲ ਕੇ ਪੂਰਾ ਇੱਕ ਹਿਮਾਚਲ ਪ੍ਰਦੇਸ਼ ਦੀ ਤਰਜ਼ ਤੇ ਜਿਹੜਾ ਉੱਥੋਂ ਦਾ ਟੈਨੈਂਸੀ ਐਕਟ ਕਹਿੰਦੇ ਨੂੰ, ਉਹਦੇ ਵਿੱਚ ਸੋਧ ਕਰਕੇ ਤੇ ਇਹ ਕਾਨੂੰਨ ਬਣਾਉਣਾ ਚਾਹੀਦਾ ਵਾ ਸਾਨੂੰ ਕਿ ਪੰਜਾਬ ਜਿਹੜਾ ਹੈ, ਅਸੀਂ ਸਵਾਗਤ ਕਰਦੇ ਹਾਂ ਆਣ ਕੇ, ਜਿਹੜਾ ਮਰਜ਼ੀ ਆਵੇ। ਪੰਜਾਬ ਦਾ ਬੜਾ ਵੱਡਾ ਹਿਰਦੇ ਆ, ਬਹੁਤ ਵੱਡਾ ਹੀਆਂ ਵਾ। ਸਾਡੇ ਪੰਜਾਬ ਦੇ ਵਿੱਚ ਆਓ ਜੀ ਸਦਕੇ ਬਾਹਰੋਂ, ਪੈਸੇ ਕਮਾਓ, ਢਿੱਡ ਭਰੋ, ਨੌਕਰੀਆਂ ਕਰੋ, ਕੋਈ ਇਤਰਾਜ਼ ਨਹੀਂਗਾ। ਪਰੰਤੂ ਇੱਥੇ ਦਾ ਬਸ਼ਿੰਦਾ ਜੇ ਤੁਸੀਂ ਬਣੋਗੇ ਤੇ ਫਿਰ ਸਾਡੀ ਜਿਹੜੀ ਆਬਾਦੀ ਦਾ ਸੰਤੁਲਨ ਹੈ, ਜਿਹਨੂੰ ਅੰਗਰੇਜ਼ੀ 'ਚ ਕਹਿੰਦੇ ਨੇ ਡੈਮੋਗ੍ਰਾਫਿਕ ਸਿਚੁਏਸ਼ਨ, ਉਹ ਇਹ ਇੰਨੀ ਤੇਜ਼ੀ ਨਾਲ ਬਦਲ ਰਹੀ ਆ ਕਿ ਪੰਜਾਬ ਜਿੱਥੇ ਸਿੱਖਾਂ ਦਾ ਇਕੱਲਿਆਂ ਦਾ ਇਕੱਲਾ ਇੱਕ ਹੀ ਸੂਬਾ ਜਿੱਥੇ ਅਸੀਂ ਬਹੁ ਗਿਣਤੀ ਦੇ ਵਿੱਚ ਬੈਠੇ ਆ, ਅਗਰ ਇਸੇ ਤਰੀਕੇ ਨਾਲ ਬਾਹਰੋਂ ਆਣ ਕੇ ਲੋਕੀ ਇੱਥੇ ਰਹਿੰਦੇ ਰਹੇ, ਮਾਲਕ ਬਣਦੇ ਰਹੇ, ਵੋਟਰ ਬਣਦੇ ਰਹੇ, ਉਹ ਦਿਨ ਦੂਰ ਨਹੀਂਗਾ, 10-15 ਸਾਲਾਂ ਨੂੰ ਆਪਾਂ ਆਪਣੇ ਘਰ ਵਿੱਚ ਘੱਟ ਗਿਣਤੀ 'ਚ ਹੋ ਜਾਵਾਂਗੇ। ਇਸ ਕਰਕੇ ਇਹ ਲਾਅ ਬਹੁਤ ਇੰਪੋਰਟੈਂਟ ਹੈ ਔਰ ਇਹ ਕਾਨੂੰਨ ਅਸੀਂ ਕਿਸੇ ਦੇ ਖਿਲਾਫਤ ਨਹੀਂ ਕਰ ਰਹੇ। ਅਸੀਂ ਫਿਰ ਮੈਂ ਕਹਿਣਾ ਚਾਹੁੰਦਾ ਕਿ ਪੰਜਾਬ ਬਾਕੀ ਸਾਰੇ ਦੇਸ਼ ਵਾਸੀ ਆਣ ਕੇ ਇੱਥੇ ਕਮਾਈ ਕਰ ਸਕਦੇ ਨੇ। ਅਗਰ ਫਰਜ਼ ਕਰੋ ਹਿਮਾਚਲ ਪ੍ਰਦੇਸ਼ ਵਿੱਚ ਇੰਨੀ ਖੁੱਲ੍ਹ ਹੁੰਦੀ ਕਿ ਜਿਹੜਾ ਮਰਜ਼ੀ ਜਾ ਕੇ ਉੱਥੇ ਜ਼ਮੀਨ ਖਰੀਦ ਸਕਦਾ, ਉਹ ਤਾਂ ਛੋਟੇ ਛੋਟੇ ਬਾਗ ਆ ਵਿਚਾਰਿਆਂ ਦੇ, ਕੁਝ ਕੁਝ ਵਿੱਘਿਆਂ ਦੇ ਬਾਗ ਨੇ, ਨਿੱਕੇ ਨਿੱਕੇ ਮਾਲਕ ਨੇ। ਉਹ ਤਾਂ ਦਿੱਲੀ ਦੇ, ਬੰਬੇ ਦੇ ਤੇ ਕਲਕੱਤੇ ਦੇ ਅਮੀਰ ਆਦਮੀਆਂ ਨੂੰ ਉੱਦਾਂ ਹੀ ਹਿਮਾਚਲ ਹੀ ਖਰੀਦ ਲੈਣਾ ਸੀ। ਉਹ ਤਾਂ ਉਹ ਹਿਮਾਚਲੀਆਂ ਨੇ ਉੱਥੇ ਆਪਣੇ ਸੂਬੇ 'ਚ ਘੱਟ ਗਿਣਤੀ 'ਚ ਹੋ ਜਾਣਾ ਸੀ। ਤਾਂ ਉਹਨਾਂ ਦਾ ਉਸ ਵਕਤ ਜਿਹੜਾ ਚੀਫ ਮਿਨਿਸਟਰ ਸੀਗਾ, ਬੜਾ ਦੂਰ ਅੰਦੇਸ਼ ਸੀ, ਡਾਕਟਰ YS Parmar. ਉਹਨੇ 1972 'ਚ ਇਸ ਗੱਲ ਦੀ ਇੰਪੋਰਟੈਂਸ ਨੂੰ ਸਮਝਦਿਆਂ ਹਿਮਾਚਲ ਪ੍ਰਦੇਸ਼ ਵਿੱਚ ਲਾਅ ਲੈ ਕੇ ਆਇਆ ਕਿ ਇੱਥੇ ਕੋਈ ਵੀ ਆਣ ਕੇ ਆਦਮੀ ਮਾਲਕ ਤੇ ਵੋਟਰ ਹਿਮਾਚਲ ਪ੍ਰਦੇਸ਼ ਦਾ ਨਹੀਂ ਬਣ ਸਕਦਾ। ਬਸ ਇਹੀ ਅਸੀਂ ਕਾਨੂੰਨ ਪੰਜਾਬ ਦੇ ਵਿੱਚ ਅਸੀਂ ਚਾਹੁੰਦੇ ਹਾਂ ਔਰ ਪ੍ਰਾਈਮ ਮਿਨਿਸਟਰ ਦੇ ਆਪਣੀ ਸਟੇਟ ਗੁਜਰਾਤ ਵਿੱਚ ਵੀ ਇਹ ਲਾਅ ਹੈਗਾ। ਤੇ ਹੁਣ ਚੰਦ ਦਿਨ ਪਹਿਲਾਂ ਮੈਂ ਸੁਣ ਰਿਹਾ ਸੀਗਾ, ਉੱਤਰਾਖੰਡ ਦੇ ਮੁੱਖ ਮੰਤਰੀ ਨੇ ਇਸ ਨੂੰ ਵਿਧਾਨ ਸਭਾ ਦੇ ਵਿੱਚ ਇੰਟਰੋਡਿਊਸ ਕਰਨ ਦਾ ਵਾਅਦਾ ਕੀਤਾ ਵਾ। ਉਹਦੇ ਨਾਲ ਸਾਡੀ ਹੋਂਦ, ਸਾਡੀ ਪਹਿਚਾਨ, ਸਾਡਾ ਵਿਰਸਾ, ਸਾਡੀ ਧਰਤੀ, ਇਹ ਸਾਰਾ ਕੁਝ ਬਚਿਆ ਰਹੂਗਾ। ਸੋ ਇੱਕ ਨੰਬਰ ਤੇ ਜਿਹੜੀ ਤੁਸੀਂ ਮੰਗ ਕੀਤੀ, ਇਹ ਮੈਂ ਪਹਿਲਾਂ ਹੀ ਤੁਹਾਡਾ ਮੁਦਈ ਹਾਂ ਔਰ ਮੈਨੂੰ ਦੁੱਖ ਆ ਕਿ ਕੁਲਤਾਰ ਸਿੰਘ ਸੰਧਵਾਂ ਨੇ ਤੇ ਆਮ ਆਦਮੀ ਪਾਰਟੀ ਸਰਕਾਰ ਨੇ ਇਸ ਇੰਪੋਰਟੈਂਟ ਇਸ਼ੂ ਦੀ ਅਹਿਮੀਅਤ ਨਹੀਂ ਸਮਝੀ। ਜਾਂ ਤਾਂ ਮੈਨੂੰ ਲੱਗਦਾ ਕਿ ਉਹਨਾਂ ਦਾ ਕੰਟਰੋਲ ਦਿੱਲੀਓਂ ਹੈਗਾ ਵਾ ਤੇ ਉਹ ਦਿੱਲੀ ਵਾਲੇ ਉਹਨਾਂ ਨੂੰ ਕਰਨ ਨਹੀਂ ਦਿੰਦੇ ਹੋਣਗੇ, ਵਰਨਾ ਇਹਦੇ ਨਾਲ ਦਾ ਅੱਛਾ ਲਾਅ ਇਹ ਸਭ ਤੋਂ ਇੰਪੋਰਟੈਂਟ ਆ। ਔਰ ਫਿਰ ਕੁਝ ਲੋਕ ਕਹਿੰਦੇ ਨੇ ਜੀ ਐਂ ਤਾਂ ਆਪਣੇ ਲੋਕ ਜਿਹੜੇ ਨੇ ਜੀ ਉਹ ਕੈਨੇਡਾ ਜਾਂਦੇ ਨੇ ਜੀ, ਫਿਰ ਉੱਥੇ ਵੀ ਉਹਨਾਂ ਨੂੰ ਨਹੀਂ ਬਣਨ ਦੇਣਗੇ। ਨਹੀਂ, ਫਰਕ ਹੈ। ਫਰਕ ਸਮਝੋ ਕੀ ਆ, ਕੈਨੇਡਾ ਦੀ ਓਰੀਜਨਲ ਆਬਾਦੀ ਕਿਤੇ ਨਹੀਂ ਸ਼ਿਫਟ ਹੋ ਰਹੀ, ਉਹ ਉੱਥੇ ਹੀ ਨੇ। ਉਹਨਾਂ ਨੂੰ ਮੈਨ ਪਾਵਰ ਚਾਹੀਦੀ ਆ, ਬਹੁਤ ਵੱਡਾ ਦੇਸ਼ ਆ, ਉਹਨਾਂ ਨੂੰ ਕੰਮ ਕਰਨ ਵਾਸਤੇ ਚਾਈਨਾ ਤੋਂ ਵੀ ਲੋਕੀ ਆ ਰਹੇ ਨੇ, ਇੰਡੀਆ ਤੋਂ ਵੀ ਆ ਰਹੇ ਨੇ, ਪਾਕਿਸਤਾਨ ਤੋਂ ਆ ਰਹੇ ਨੇ, ਸਾਰੇ ਦੇਸ਼ਾਂ ਤੋਂ ਉੱਥੇ ਉਹ ਲੈ ਕੇ ਜਾ ਰਹੇ ਨੇ। ਉਹਨਾਂ ਨੂੰ ਮੈਨ ਪਾਵਰ, ਵਰਕ ਫੋਰਸ ਚਾਹੀਦੀ ਆ। ਸਾਡੇ ਨਾਲੋਂ ਕਿਤੇ ਹੀ ਗੁਣਾ, ਇੰਡੀਆ ਨਾਲੋਂ ਰਕਬਾ ਉਹਨਾਂ ਦਾ 2-3 ਗੁਣਾ ਵਾ ਤੇ ਆਬਾਦੀ ਸਾਰੀ ਉਹਨਾਂ ਦੀ ਮੋਟੇ ਤੌਰ ਤੇ ਪੰਜਾਬ 3-4, 4 ਕਰੋੜ ਦੀ ਆਬਾਦੀ ਆ ਸਿਰਫ।
ਸੋ ਜਿਵੇਂ ਤੁਸੀਂ ਸੁਣਿਆ, ਸੁਖਪਾਲ ਸਿੰਘ ਖਹਿਰਾ ਵੱਲੋਂ ਕਿਹਾ ਗਿਆ ਹੈ ਕਿ ਐਕਟ ਬਣਾਉਣਾ ਚਾਹੀਦਾ ਤਾਂ ਜੋ ਪੰਜਾਬ ਦੇ ਵਿੱਚ ਕੋਈ ਗੈਰ ਪੰਜਾਬੀ ਜ਼ਮੀਨ ਨਾ ਲੈ ਸਕੇ, ਤੇ ਦੂਜੇ ਪਾਸੇ ਉਹਨਾਂ ਵੱਲੋਂ ਕਿਹਾ ਕਿ ਮੈਂ ਇਸ ਮੁੱਦੇ ਨੂੰ ਵਿਧਾਨ ਸਭਾ ਦੇ ਵਿੱਚ ਵੀ ਚੁੱਕਾਂਗਾ ਤੇ ਕੁਲਤਾਰ ਸਿੰਘ ਸੰਧਵਾਂ ਨਾਲ ਵੀ ਗੱਲ ਕਰਾਂਗਾ। ਤੁਸੀਂ ਦੇਖਦੇ ਰਹੋ D5 channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ।
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ। ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ।
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼।
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ, ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D5 channel Hindi भी होगा साथ।
D5 channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D5 channel Punjabi, ਜਿਹੜਾ ਲਾਂਚ ਹੋ ਚੁੱਕਾ ਹੈ ਹੁਣ ਕੈਨੇਡਾ ਵਿੱਚ।